ਸਾਰਿਆਂ ਨੂੰ ਜੈ ਮਸੀਹ ਜੀ। ਪਿੰਡ ਪੰਡੋਰੀ ਕੱਦ ਪਰਮੇਸ਼ਰ ਦੀ ਆਵਾਜ਼ ਚਰਚ ਵਿਖੇ ਹਫਤਾਵਾਰੀ ਮੀਟਿੰਗ ਕਰਵਾਈ ਗਈ, ਜਿਸ ਵਿੱਚ ਪਾਸਟਰ ਰਾਕੇਸ਼ ਜੀ ਆਪਣੇ ਵਚਨਾਂ ਨੂੰ ਸੰਗਤਾਂ ਨਾਲ ਨਿਹਾਲ ਕੀਤਾ ਅਤੇ ਇਸ ਦੌਰਾਨ ਦੀਨ ਦੁਖੀਆਂ ਅਤੇ ਬਿਮਾਰਾਂ ਲਈ ਵਿਸ਼ੇਸ਼ ਪ੍ਰਾਰਥਨਾ ਕੀਤੀ ਗਈ। ਆਪ ਜੀ ਨੂੰ ਸੱਦਾ ਹੈ ਕਿ ਹਰ ਐਤਵਾਰ ਸਵੇਰ ਨੂੰ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਪ੍ਰਾਰਥਨਾ ਕੀਤੀ ਜਾਂਦੀ ਹੈ। ਇਸ ਵਿੱਚ ਦੀਨ ਦੁਖੀਆਂ ਅਤੇ ਬਿਮਾਰਾਂ ਲਈ ਪ੍ਰਾਰਥਨਾ ਕੀਤੀ ਜਾਂਦੀ ਹੈ। ਸਾਰਿਆਂ ਨੂੰ ਜੈ ਮਸੀਹ ਜੀ। ਸਾਰਿਆਂ ਨੂੰ ਜੈ ਮਸੀਹ ਜੀ। ਪਿੰਡ ਪੰਡੋਰੀ ਕੱਦ ਪਰਮੇਸ਼ਰ ਦੀ ਆਵਾਜ਼ ਚਰਚ ਵਿਖੇ ਹਫਤਾਵਾਰੀ ਮੀਟਿੰਗ ਕਰਵਾਈ ਗਈ, ਜਿਸ ਵਿੱਚ ਪਾਸਟਰ ਰਾਕੇਸ਼ ਜੀ ਆਪਣੇ ਵਚਨਾਂ ਨੂੰ ਸੰਗਤਾਂ ਨਾਲ ਨਿਹਾਲ ਕੀਤਾ ਅਤੇ ਇਸ ਦੌਰਾਨ ਦੀਨ ਦੁਖੀਆਂ ਅਤੇ ਬਿਮਾਰਾਂ ਲਈ ਵਿਸ਼ੇਸ਼ ਪ੍ਰਾਰਥਨਾ ਕੀਤੀ ਗਈ। ਆਪ ਜੀ ਨੂੰ ਸੱਦਾ ਹੈ ਕਿ ਹਰ ਐਤਵਾਰ ਸਵੇਰ ਨੂੰ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਪ੍ਰਾਰਥਨਾ ਕੀਤੀ ਜਾਂਦੀ ਹੈ। ਇਸ ਵਿੱਚ ਦੀਨ ਦੁਖੀਆਂ ਅਤੇ ਬਿਮਾਰਾਂ ਲਈ ਪ੍ਰਾਰਥਨਾ ਕੀਤੀ ਜਾਂਦੀ ਹੈ। ਸਾਰਿਆਂ ਨੂੰ ਜੈ ਮਸੀਹ ਜੀ।